ਕੱਲ ਯਾਰ ਮੇਰੇ ਨਾ ਯਾਰ ਦੋਸਤ ਨਾਲ ਨਾ ਧੋਖਾ ਹੋ ਗਿਆ ਉਹਦਾ ਰਿਸ਼ਤਾ ਸਿਗਾ ਕਰਨਾ ਤੇ ਕਿਸੇ ਨੇ ਸਾਨੂੰ ਦੱਸਿਆ ਕਿ ਕੁੜੀ ਦਾ ਜਿਹੜਾ ਪਿਓ ਹੈਗਾ ਉਹਦੀ ਟੜਾਈ ਦੀ ਫੈਕਟਰੀ ਆ ਤੇ ਜਿਹੜਾ ਕੁੜੀ ਦਾ ਭਰਾ ਹੈਗਾ ਉਹ ਇੰਜੀਨੀਅਰ ਆ ਤੇ ਉਹਨਾਂ ਦੀ ਪਿੰਡ ਵਿੱਚ ਵੱਡੀ ਸਾਰੀ ਕੋਠੀ ਆ ਮੇਰਾ ਯਾਰ ਦੋਸਤ ਕਹਿੰਦਾ ਵੀ ਚੱਲ ਕਿਉਂ ਨਾ ਆਪਾਂ ਥੋੜੀ ਇਨਕੁਆਰੀ ਜੀ ਕਰਕੇ ਆਈਏ ਹੂੰ ਪਤਾ ਕਰਕੇ ਆਈਏ ਅਸੀਂ ਭਰਾਵਾ ਚੱਲ ਗਏ ਦੋਨੇ ਜਣੇ ਪਿੰਡ ਵਿੱਚ ਜਦੋਂ ਅਸੀਂ ਬੜੇ ਆ ਤੇ ਅਸੀਂ ਕਿਹਾ ਚਲੋ ਪੁੱਛ ਲੈਨੇ ਇੱਥੋਂ ਕਿਸੇ ਕੋਲੋਂ ਅਸੀਂ ਪੁੱਛਿਆ ਵੀ ਇੱਥੇ ਇੱਕ ਕੋਈ ਫੱਗੂ ਮਾਲਾ ਦਾ ਬੰਦਾ ਵੀ ਉਹਦੀ ਕੋਈ ਚੜ੍ਹਾਈ ਦੀ ਫੈਕਟਰੀ ਹੈਗੀ ਆ ਜੀ ਉਹ ਬੜਾ ਜ਼ਗਾਏਕ ਬੈਠਾ ਤੇ ਉਹ ਕਹਿਣ ਲੱਗਾ ਉਹ ਫੱਗੂ ਮਾਲ ਦੀ ਤੁਸੀਂ ਗੱਲ ਕਰਦੇ ਆ ਅਸੀਂ ਕਿਹਾ ਜੀ ਹਾਂ ਜੀ ਹਾਂ ਜੀ ਉਹ ਫੱਗੂ ਮਾਲ ਦੀ ਗੱਲ ਕਰਦੇ ਆ ਉਹ ਕਹਿੰਦਾ ਫੱਗੂ ਮਲ ਜਿਹੜਾ ਹੈਗਾ ਨਾ ਓਏ ਉਹ ਤਾਂ ਦੂਸਰਾ ਕਵਾੜ ਦਾ ਕੰਮ ਕਰਦਾ ਹੈਗਾ ਆ ਤਾਂ ਹੱਲੇ ਹੋਣੇ ਥੋੜੀ ਦੇਰ ਹੋਈ ਇੱਥੋਂ ਲੰਘ ਕੇ ਗਿਆ ਸਾਡੇ ਮੋਹਰ 'ਚ ਮੈਂ ਉਹਨੂੰ ਬੁਲਾਇਆ ਹੈਗਾ ਹੂੰ ਉਹ ਤਾਂ ਪਿੰਡ ਦੇ ਵਿੱਚ ਇਹਦਾ ਗਲੀਆਂ ਵਿੱਚ ਕਵਾੜ ਦਾ ਨਹੀਂ ਹੋਕਾ ਦਿੰਦੇ ਹੁੰਦੇ ਉਹ ਕਵਾੜੀਆਂ ਦਾ ਕੰਮ ਕਰਦਾ ਹੈਗਾ ਅਸੀਂ ਕਿਹਾ ਸਾਨੂੰ ਤਾਂ ਦੱਸਿਆ ਗਿਆ ਸੀ ਕਿ ਉਹਦੀ ਟੜਾਈ ਦੀ ਫੈਕਟਰੀ ਆ ਅਸੀਂ ਕਿਹਾ ਚਲੋ ਕੀ ਪਤਾ ਬੁੜੇ ਨੂੰ ਭੁਲੇਖਾ ਲੱਗਾ ਹੋਵੇ ਅਸੀਂ ਆ ਜੀ ਤੁਹਾਨੂੰ ਭਲੇਖਾ ਦੇਣ ਲੱਗਾ ਨਹੀਂ ਨਹੀਂ ਕਹਿੰਦਾ ਮੈਨੂੰ ਕੋਈ ਭਲੇਖਾ ਨਹੀਂ ਲੱਗਾ ਹੈਗਾ ਉਹਦਾ ਕੰਮ ਹੀ ਇਹ ਹੈ ਕਹਿੰਦਾ ਕਵਾੜ ਦਾ ਕੰਮ ਆ ਗਲੀਆਂ ਵਿੱਚ ਕਵਾੜ ਚੱਕਦਾ ਹੈਗਾ ਹਾਂ ਯਾਰ ਮੈਂ ਕਿਹਾ ਯਾਰ ਇਹ ਤਾਂ ਦਿਨਾਂ ਪਹਿਲਾਂ ਹੀ ਸੜਾ ਧੋਖਾ ਹੋ ਗਿਆ ਹੂੰ ਚੱਲ ਯਾਰ ਮੈਂ ਕਿਹਾ ਪੁੱਛ ਲੈਨੇ ਆ ਵੀ ਗਾਂ ਕੁੜੀ ਦਾ ਭਰਾ ਕਹਿੰਦੇ ਇੰਜੀਨੀਅਰ ਆ ਉਹਦੇ ਬਾਰੇ ਵੀ ਪਤਾ ਕਰ ਲੈਨੇ ਉਹ ਥੋੜਾ ਜਿਹਾ ਅਸੀਂ ਅੱਗੇ ਗਏ ਤੇ ਉੱਥੇ ਭਰਾਵਾ ਕੀ ਦੰਸੀਏ ਅਜੀ ਕਿਸੇ ਨੂੰ ਪੁੱਛਿਆ ਵੀ ਐਦਾਂ ਕਰਕੇ ਫੱਗੂ ਮਲ ਦਾ ਮੁੰਡਾ ਵੀ ਕਹਿੰਦੇ ਇੰਜੀਨੀਅਰ ਆ ਉਹ ਬੰਦਾ ਸਾਨੂੰ ਕਹਿਣ ਲੱਗਾ ਉਹ ਭਰਾਵਾ ਉਹਨਾਂ ਦਾ ਹੈਗਾ ਕਵਾੜ ਦਾ ਕੰਮ ਉਹ ਜਿਹੜੇ ਸਾਈਕਲ ਫੁਗਲ ਜੇ ਲੈਂਦੇ ਹਨ ਉਹਨਾਂ ਦੇ ਵਿੱਚ ਜਿਹੜੀਆਂ ਤਾਰਾਂ ਨਹੀਂ ਹੁੰਦੀਆਂ ਚੱਕਿਆਂ ਦੇ ਵਿੱਚ ਉਹਨਾਂ ਦੇ ਵਿੱਚੋਂ ਉਹ ਪੁਲਾਸ ਦੇ ਨਾਲ ਪਿੱਤਲ ਲੱਗ ਕਰਦਾ ਹੈਗਾ ਉਹ ਮੈਂ ਇੰਨੀ ਕ ਇੰਜੀਨੀਅਰ ਆ ਉਹ ਨਹੀਂ ਹੈਗਾ ਵੱਡਾ ਇਹ ਤੋਂ ਉਹੀ ਯਾਰ ਆ ਵੀ ਕੰਮ ਖਰਾਬ ਹੋ ਗਿਆ ਚੱਲ ਯਾਰ ਅਸੀਂ ਕਿਹਾ ਵੀ ਦੋ ਤਾਂ ਸਾਨੂੰ ਝੂਠ ਮਿਲ ਗਏ ਹੈਗੇ ਇਹ ਤਾਂ ਹੁਣ ਬਚੋਲੇ ਨੂੰ ਪੁੱਛਾਂਗੇ ਜਾ ਕੇ ਫਿਰ ਅਸੀਂ ਕਿਹਾ ਵੀ ਚਲੋ ਥੋੜਾ ਜਿਹਾ ਅੱਗੇ ਜਾ ਕੇ ਇਹ ਵੀ ਪਤਾ ਕਰ ਲੈਨੇ ਹੈ ਵੀ ਕਹਿੰਦੇ ਵੀ ਕੁੜੀ ਬਲਿਆਂ ਦੀ ਕੋਠੀ ਆ ਹੋਰ ਭਰਾਵਾ ਅੱਗੇ ਗਏ ਥੋੜਾ ਜਿਹਾ ਤੇ ਅਸੀਂ ਕਿਹਾ ਵੀ ਇੱਧਰ ਇਦਾਂ ਕਰਕੇ ਆ ਵੀ ਫੱਗੂ ਮਾਲਾ ਜਾਣੀ ਕਿ ਉਹ ਉਹਦੀ ਕੁੜੀ ਦੇ ਰਿਸ਼ਤੇ ਕਰਕੇ ਆਏ ਆ ਵੀ ਕਹਿੰਦੇ ਵੀ ਉਹਨਾਂ ਦੀ ਪਿੰਡ ਵਿੱਚ ਕੋਠੀ ਬੜੀ ਵੱਡੀ ਆ ਉਹ ਬੰਦਾ ਕਹਿੰਦਾ ਸ਼ੋ ਫੱਗੂ ਮੱਲ ਕਹਿੰਦਾ ਕਹਿੰਦਾ ਭਰਾਵਾ ਉਹ ਸਾਹਮਣੇ ਹੈ ਨਾ ਜਿਹੜੀ ਲੀਰ ਦੀ ਕੁੰਡੀ ਤੱਪੜ ਦਾ ਪੂਆ ਕਾਨਿਆਂ ਦਾ ਲੈਂਟਰ ਪਾਇਆ ਹੈ ਨਾ ਉਹ ਆ ਭਰਾਵਾ ਉਹਨਾਂ ਦੀ ਕੋਠੀ ਕਹਿੰਦਾ ਭਰਾਵਾ ਜੇ ਨਹੀਂ ਸਮਝ ਲੱਗਦੀ ਮੈਂ ਦੁਬਾਰਾ ਦੱਸ ਦੇਣਾ ਅੱਛਾ ਕੀ ਕਹਿੰਨੇ ਸਾਨੂੰ ਸਮਝ ਨਹੀਂ ਲੱਗੀ ਕਹਿੰਦਾ ਲੀਰ ਦੀ ਕੁੰਡੀ ਆ ਤੱਪੜ ਦਾ ਬੂਹਾ ਲਾਇਆ ਹੋਇਆ ਹੈ ਤੇ ਕਾਨਿਆਂ ਦਾ ਲੈਂਟਰ ਪਾਇਆ ਹੋਇਆ ਉਹ ਆ ਕਹਿੰਦਾ ਕੁੜੀ ਵਾਲਿਆਂ ਦੀ ਕੋਠੀ ਉਹ ਮੈਂ ਫੇ ਆਪਣੇ ਜਾਦ ਮੈਂ ਕਿਹਾ ਭੱਜ ਓਏ ਜਾ ਕੇ ਵਿਚੋਲਾ ਫੜ ਜੇ ਤੈਨੂੰ ਇੰਨਾ ਝੂਠ ਬੋਲ ਦਿੱਤਾ ਹੈ ਤੇ ਕੁੜੀ ਵਾਲਿਆਂ ਦੀ ਕੋਠੀ ਹੈਗੀ ਆ ਚੱਲ ਹੁਣ ਜਾ ਕੇ ਵਿਚੋਲਾ ਫੜਦੇ ਆਂ